ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਉੱਪਰ। ਜੇ ਕੋਈ ਭੈਣ ਭਰਾ ਇਸ ਵੀਡੀਓ ਨੂੰ ਨਵਾਂ ਦੇਖ ਰਿਹਾ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਜ ਆਪਾਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਛੋਟੇ ਕਫ ਦੀ, ਕੱਟੀਆਂ ਵੱਛੀਆਂ ਦੀ ਜਿਹੜੀ ਡੀਵਰਮਿੰਗ ਹੈ। ਆਪਾਂ ਨੂੰ ਜ਼ਿਆਦਾਤਰ ਸਵਾਲ ਹੁੰਦਾ ਹੈ ਕਿ ਡੀਵਰਮਿੰਗ ਕਦੋਂ ਕਰਨੀ ਚਾਹੀਦੀ ਹੈ, ਕਿੰਨੀ ਉਹਦੇ ਵਿੱਚ ਆਪਾਂ ਨੂੰ ਡਿਫਰੈਂਸ ਪਾਉਣਾ ਚਾਹੀਦਾ, ਸਪੇਸ ਕਿੰਨੇ ਦਿਨਾਂ ਦੀ ਹੋਣੀ ਚਾਹੀਦੀ ਹੈ ਅਤੇ ਕਿਹੜੀ ਦਵਾਈ ਦੇ ਨਾਲ ਆਪਾਂ ਡੀਵਰਮਿੰਗ ਕਰ ਸਕਦੇ ਹਾਂ, ਬੈਟਰ ਕਿਹੜੀ ਹੈ। ਅਤੇ ਇਹ ਜਾਣਨ ਲਈ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਜ਼ਿਆਦਾਤਰ ਆਪਾਂ ਦੇਖਦੇ ਹਾਂ ਕਿ ਜਦੋਂ ਆਪਣੇ ਕੱਟੀ ਵੱਛੇ ਛੋਟੇ ਹੁੰਦੇ ਆ ਤਾਂ ਆਪਾਂ ਜ਼ਿਆਦਾ ਧਿਆਨ ਨਾ ਦੇਈਏ ਤਾਂ ਉਹਦੇ ਵਿੱਚ ਕੀ ਹੁੰਦਾ ਹੈ ਕਿ ਕਟਰੂ ਵਛਰੂ ਮਰ ਵੀ ਜਾਂਦਾ, ਕਿਉਂਕਿ ਜਦੋਂ ਅਸੀਂ ਉਹਨਾਂ ਦੀ ਡੀਵਰਮਿੰਗ ਨਹੀਂ ਕਰਦੇ, ਉਹਨਾਂ ਦੇ ਪੇਟ ਦੇ ਅੰਦਰ ਕੀੜੇ ਬਣ ਜਾਂਦੇ ਨੇ, ਕਿਉਂਕਿ ਉਹਨਾਂ ਦੀ ਜਿਹੜੀ ਡਾਈਟ ਉਸ ਟਾਈਮ ਮਿਲਕੀ ਹੁੰਦੀ ਹੈ ਅਤੇ ਉਸ ਦੇ ਨਾਲ ਕੀ ਹੁੰਦਾ ਕਿ ਪੇਟ ਦੇ ਵਿੱਚ ਕਾਫੀ ਸਾਰੇ ਕੀਟਾਣੂ ਜਿਹੜੇ ਆ ਬਣਨ ਲੱਗ ਜਾਂਦੇ ਨੇ। ਹੌਲੀ ਹੌਲੀ ਉਹ ਪੇਟ ਦੀਆਂ ਬਿਮਾਰੀਆਂ ਅਤੇ ਡਾਇਰੀਆ ਵਗੈਰਾ ਉਹਨਾਂ ਨੂੰ ਹੋਣ ਲੱਗ ਜਾਂਦਾ, ਮੋਕ ਲੱਗ ਜਾਂਦੀ ਹੈ, ਜਿਸ ਦੇ ਕਾਰਨ ਕਈ ਵਾਰੀ ਜਿਹੜਾ ਹੈਗਾ ਕਟਰੂ ਵਛਰੂ ਮਰ ਵੀ ਜਾਂਦਾ। ਠੀਕ ਹੈ, ਇਹ ਸਭ ਰੋਕਥਾਮ ਲਈ ਆਪਾਂ ਤੁਹਾਨੂੰ ਦੱਸਾਂਗੇ ਕਿ ਇਹਨਾਂ ਦੀ ਜਿਹੜੀ ਡੀਵਰਮਿੰਗ ਹੈ ਉਹ ਕਦੋਂ ਸਟਾਰਟ ਕਰਨੀ ਚਾਹੀਦੀ ਹੈ। ਸਭ ਤੋਂ ਪਹਿਲਾਂ ਆਪਾਂ ਨੂੰ ਜਦੋਂ ਕਟਰੂ ਵਛਰੂ 7 ਦਿਨ ਦਾ ਹੋ ਜਾਂਦਾ ਅਤੇ ਉਸ ਟਾਈਮ 'ਤੇ ਆਪਾਂ ਨੂੰ ਜਿਹੜੀ ਹੈਗੀ ਹੈ ਇਹਦੀ ਡੀਵਰਮਿੰਗ ਸਟਾਰਟ ਕਰ ਦੇਣੀ ਚਾਹੀਦੀ ਹੈ। ਡੀਵਰਮਿੰਗ ਵਾਸਤੇ ਸਿਰਪ ਆਉਂਦਾ ਹੈਗਾ ਅਲਬੰਡਾਜ਼ੋਲ ਦਾ, ਐਲਬੋਮਾਰ। ਵੈਸੇ ਤਾਂ ਬਹੁਤ ਸਾਰੀ ਮੈਡੀਸਨ ਆਉਂਦੀ ਹੈ, ਪਰ ਜਿਹੜਾ ਐਲਬੋਮਾਰ ਹੈ ਇਹ ਬਹੁਤ ਨੋਰਮਲ ਹੁੰਦਾ ਅਤੇ ਤੁਸੀਂ ਆਰਾਮ ਨਾਲ ਪਸ਼ੂ ਨੂੰ ਦੇ ਸਕਦੇ ਹੋ। 7 ਦਿਨ ਦਾ ਜਦੋਂ ਕਟਰੂ ਵਛਰੂ ਹੋ ਜਾਂਦਾ ਤਾਂ ਉਸ ਨੂੰ ਇਹ ਡੋਜ਼ ਤੁਸੀਂ 10 ml ਦੇਣੀ ਹੈ। ਉਸ ਤੋਂ ਬਾਅਦ ਤੁਸੀਂ ਜਦੋਂ 15 ਦਿਨ ਦਾ ਹੋ ਜਾਂਦਾ ਤਾਂ ਤੁਸੀਂ ਉਸਨੂੰ 20 ml ਦੇ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਫਿਰ 15 ਦਿਨ ਦੀ ਸਪੇਸ ਪਾ ਕੇ ਜਦੋਂ 1 ਮਹੀਨੇ ਦਾ ਹੋ ਜਾਂਦਾ ਤਾਂ ਤੁਸੀਂ ਉਦੋਂ 30 ml ਦੇਣੀ ਹੈ ਅਤੇ ਉਸ ਤੋਂ ਬਾਅਦ ਤੁਸੀਂ ਫਿਰ 15 ਦਿਨ ਦਾ ਗੈਪ ਪਾ ਕੇ ਜਦੋਂ 45 ਦਿਨ ਦਾ ਹੋ ਜਾਂਦਾ ਤਾਂ ਤੁਸੀਂ 30 ml ਹੀ ਫਿਰ ਦੇਣੀ ਹੈ। ਪਹਿਲੀ ਵਾਰ ਤੁਸੀਂ 7 'ਤੇ 10 ml ਹੈ, 15 'ਤੇ 20 ml ਹੈ ਅਤੇ ਇੱਕ ਮਹੀਨੇ 'ਤੇ 30 ਅਤੇ 45 'ਤੇ ਵੀ ਤੁਸੀਂ 30 ml ਹੀ ਇਸ ਦੀ ਡੋਜ਼ ਜਿਹੜੀ ਹੈਗੀ ਹੈ ਤੁਸੀਂ ਦੇਣੀ ਹੈ। ਡਾਇਰੈਕਟ ਤੁਸੀਂ ਦੇਣੀ ਹੈ ਪਸ਼ੂ ਨੂੰ, ਪਾਣੀ ਮਿਲਾ ਕੇ ਵਿੱਚ ਨਹੀਂ ਦੇਣਾ। ਠੀਕ ਹੈ, ਇਸ ਤਰ੍ਹਾਂ ਤੁਸੀਂ 3 ਮਹੀਨੇ ਤੱਕ 15-15 ਦਿਨ ਦਾ ਗੈਪ ਪਾ ਕੇ ਡੀਵਰਮਿੰਗ ਜਿਹੜੀ ਤੁਸੀਂ ਕਫ ਦੀ ਕਰ ਸਕਦੇ ਹੋ। ਇਸ ਦੇ ਨਾਲ ਉਹਨਾਂ ਦੇ ਜਿਹੜੀ ਹੈ ਪੇਟ ਦੇ ਕੀੜਿਆਂ ਦੀ ਜਿਹੜੀ ਕਾਫੀ ਰੋਕਥਾਮ ਹੋਵੇਗੀ, ਪਸ਼ੂ ਵਧੂਗਾ ਵੀ ਬਹੁਤ ਵਧੀਆ। ਉਸ ਦੀ ਗਰੋਥ ਦੇ ਅਕੋਰਡਿੰਗ ਤੁਸੀਂ ਅੱਗੇ ਜਾ ਕੇ ਡੀਵਰਮਿੰਗ ਕਰਦੇ ਰਹਿਣਾ। ਠੀਕ ਹੈ, ਅਤੇ ਇਹਨਾਂ ਚੀਜ਼ਾਂ ਦਾ ਤੁਸੀਂ ਧਿਆਨ ਜ਼ਰੂਰ ਰੱਖਣਾ। ਜੇ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਇਹਨਾਂ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਅੱਗੇ ਦੋਸਤਾਂ ਮਿੱਤਰਾਂ ਦੇ ਨਾਲ ਇਸ ਜਾਣਕਾਰੀ ਨੂੰ ਸਾਂਝੀ ਜ਼ਰੂਰ ਕਰਨਾ।